ਤੁਸੀਂ ਦੇਖ ਰਹੇ ਹੋ ਸਾਡਾ ਟੂ the point channel. ਇਸ ਚੈਨਲ 'ਤੇ ਤੁਹਾਨੂੰ ਅਸੀਂ ਸਾਡੇ ਇਸ ਚੈਨਲ ਦੇ ਪਲੇਟਫਾਰਮ 'ਤੇ ਅਸੀਂ ਤੁਹਾਨੂੰ ਜਿਹੜੇ ਪੰਜਾਬੀ ਅਲਫਾਜ਼ ਚੈਨਲ ਦੇ ਬੋਲ ਨੇ ਗੌਤਮ ਬੁੱਧ ਜੀ ਦੇ, ਅਕਸਰ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਕਿਉਂਕਿ ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਗੌਤਮ ਬੁੱਧ ਜੀ ਨੇ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਜਿੱਠਣਾ ਗਾ ਅਤੇ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਅਤੇ ਉਹਨੂੰ ਜਿਉਣ ਵਾਸਤੇ, ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਗਾ ਜਾਂ ਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਯੂਜ਼ ਕਰ ਜਾਂਦੇ ਆ, ਵਰਤ ਜਾਂਦੇ ਆ, ਉਹਨਾਂ ਤੋਂ ਕਿਵੇਂ ਬਚਣਾ, ਅਤੇ ਉਹ ਚੀਜ਼ਾਂ ਅਸੀਂ ਅਕਸਰ ਅਸੀਂ ਉਹਨਾਂ ਦੇ ਵਿਚਾਰਾਂ ਦੇ ਨਾਲ ਸੁਣਦੇ ਹਾਂ। ਅਤੇ ਆਓ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ, ਅਤੇ ਤੁਸੀਂ ਅਖੀਰ ਤੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ। ਅਤੇ ਲਓ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਜੀਵਨ ਵਿੱਚ ਤਿੰਨ ਗੱਲਾਂ ਹਮੇਸ਼ਾ ਯਾਦ ਰੱਖੋ। ਖੁਸ਼ੀ 'ਚ ਆਏ ਵਾਅਦਾ ਨਾ ਕਰੋ, ਕ੍ਰੋਧ ਵਿੱਚ ਜਵਾਬ ਨਾ ਦਿਓ ਤੇ ਦੁੱਖ ਵਿੱਚ ਫੈਸਲਾ ਨਾ ਲਓ। ਸੁਣਨ ਦੀ ਆਦਤ ਪਾਓ। ਦੁਨੀਆ 'ਚ ਕਹਿਣ ਵਾਲਿਆਂ ਦੀ ਕਮੀ ਨਹੀਂ ਹੈ। ਆਪਣੀ ਬੁਰਾਈ ਸੁਣਨ ਦੀ ਹਿੰਮਤ ਪੈਦਾ ਕਰੋ। ਲੋਕ ਤੁਹਾਡੀ ਬੁਰਾਈ ਕਰਨੋਂ ਕਦੇ ਬਾਜ਼ ਨਹੀਂ ਆਉਣਗੇ। ਇਹ ਗੱਲਾਂ ਗੰਢ ਬੰਨ੍ਹ ਲਓ। ਕਿਸੇ ਦੇ ਕੰਮ 'ਚ ਉਦੋਂ ਤੱਕ ਦਖਲ ਨਾ ਦਿਓ ਜਦੋਂ ਤੱਕ ਤੁਹਾਨੂੰ ਪੁੱਛਿਆ ਨਾ ਜਾਵੇ। ਜਲਣ ਦੀ ਭਾਵਨਾ ਬਿਲਕੁਲ ਨਾ ਰੱਖੋ। ਮਾਫ ਕਰਨਾ ਸਿੱਖੋ ਤੇ ਕੁਝ ਗੱਲਾਂ ਨੂੰ ਭੁੱਲਣਾ ਸਿੱਖੋ। ਜੋ ਕਦੇ ਨਹੀਂ ਬਦਲ ਸਕਦਾ ਉਸ ਨੂੰ ਸਹਿਣਾ ਸਿੱਖੋ ਤੇ ਦਿਮਾਗ ਨੂੰ ਕਦੇ ਵੀ ਖਾਲੀ ਨਾ ਰਹਿਣ ਦਿਓ। ਇੱਕ ਸ਼ਖਸ ਨੇ ਇੱਕ ਬਜ਼ੁਰਗ ਨੂੰ ਕਿਹਾ, ਕੁਝ ਨਸੀਹਤ ਦੇ ਦਿਓ। ਬਜ਼ੁਰਗ ਨੇ ਸਵਾਲ ਪੁੱਛਿਆ, ਕਿਤੇ ਬਰਤਨ ਧੋਤੇ ਨੇ? ਸ਼ਖਸ ਨੇ ਹੈਰਾਨ ਹੋ ਕੇ ਕਿਹਾ, ਜੀ ਹਾਂ, ਧੋਤੇ ਨੇ। ਬਜ਼ੁਰਗ ਨੇ ਕਿਹਾ, ਕੀ ਸਿੱਖਿਆ ਫਿਰ? ਸ਼ਖਸ ਨੇ ਜਵਾਬ ਦਿੱਤਾ, ਇਸ ਵਿੱਚ ਸਿੱਖਣ ਵਾਲੀ ਕਿਹੜੀ ਗੱਲ ਹੈ? ਬਜ਼ੁਰਗ ਨੇ ਮੁਸਕਰਾ ਕੇ ਕਿਹਾ ਕਿ ਬਰਤਨ ਨੂੰ ਬਾਹਰ ਤੋਂ ਜ਼ਿਆਦਾ ਅੰਦਰੋਂ ਮਾਂਜਣਾ ਪੈਂਦਾ ਹੈ। ਬਾਹਰ ਤੋਂ ਜ਼ਿਆਦਾ ਖੁਦ ਨੂੰ ਅੰਦਰ ਤੋਂ ਚਮਕਾਓ। ਜੋ ਬਾਹਰ ਦੀ ਸੁਣਦਾ ਉਹ ਬਿਖਰ ਜਾਂਦਾ ਹੈ ਤੇ ਜੋ ਅੰਦਰ ਦੀ ਸੁਣਦਾ ਹੈ ਉਹ ਸੰਵਰ ਜਾਂਦਾ ਹੈ। ਆਦਮੀ ਦੇ ਸ਼ਬਦ ਨਹੀਂ, ਉਸ ਦਾ ਵਕਤ ਬੋਲਦਾ ਹੈ।
ਦੋ ਜਹਾਨਾਂ ਦੇ ਵਿੱਚ ਫਰਕ ਸਿਰਫ ਸਾਹਾਂ ਦਾ ਹੈ। ਚੱਲ ਰਹੇ ਨੇ ਤਾਂ ਇੱਥੇ, ਤੇ ਜੇਕਰ ਰੁਕ ਗਏ ਤਾਂ ਉੱਥੇ। ਇਨਸਾਨ ਵੀ ਕਿੰਨਾ ਅਜੀਬ ਹੈ। ਅਰਦਾਸ ਕਰਦੇ ਸਮੇਂ ਸਮਝਦਾ ਕਿ ਪਰਮਾਤਮਾ ਸਭ ਸੁਣ ਰਿਹਾ ਹੈ, ਪਰ ਨਿੰਦਿਆ ਕਰਨ ਵੇਲੇ ਭੁੱਲ ਜਾਂਦਾ ਹੈ। ਪੁੰਨ ਕਰਦੇ ਸਮੇਂ ਸੋਚਦਾ ਕਿ ਪਰਮਾਤਮਾ ਸਭ ਵੇਖਦਾ, ਪਾਪ ਕਰਨ ਵੇਲੇ ਇਹ ਸਭ ਭੁੱਲ ਜਾਂਦਾ ਹੈ। ਦਾਨ ਕਰਦੇ ਸਮੇਂ ਸੋਚਦਾ ਕਿ ਉਹ ਸਾਰਿਆਂ ਵਿੱਚ ਵਸਦਾ, ਪਰ ਚੋਰੀ ਕਰਦੇ ਸਮੇਂ ਫਿਰ ਭੁੱਲ ਜਾਂਦਾ ਹੈ। ਪਿਆਰ ਕਰਦੇ ਸਮੇਂ ਸੋਚਦਾ ਕਿ ਸਾਰੀ ਦੁਨੀਆ ਪਰਮਾਤਮਾ ਨੇ ਬਣਾਈ ਹੈ, ਪਰ ਨਫ਼ਰਤ ਕਰਨ ਵੇਲੇ ਭੁੱਲ ਜਾਂਦਾ ਹੈ। ਤੇ ਫਿਰ ਵੀ ਇਨਸਾਨ ਆਪਣੇ ਆਪ ਨੂੰ ਬੁੱਧੀਮਾਨ ਸਮਝਦਾ ਹੈ। ਕਿਤੇ ਨਾ ਕਿਤੇ ਕਰਮਾਂ ਦਾ ਡਰ ਹੈ, ਨਹੀਂ ਤਾਂ ਤੀਰਥ ਸਰੋਵਰਾਂ ਤੇ ਇੰਨੀ ਭੀੜ ਨਾ ਹੁੰਦੀ। ਜੋ ਕਰਮ ਨੂੰ ਸਮਝਦਾ, ਉਸ ਨੂੰ ਧਰਮ ਨੂੰ ਸਮਝਣ ਦੀ ਲੋੜ ਨਹੀਂ। ਪਾਪ ਸਰੀਰ ਨਹੀਂ ਕਰਦਾ, ਵਿਚਾਰ ਕਰਦੇ ਨੇ, ਤੇ ਤੀਰਥ ਸਰੋਵਰ ਵਿਚਾਰਾਂ ਨੂੰ ਨਹੀਂ, ਸਿਰਫ ਸਰੀਰ ਨੂੰ ਧੋਂਦੇ ਨੇ। ਤਨ ਜਿੰਨਾ ਵੀ ਘੁੰਮੇ ਓਨਾ ਹੀ ਤੰਦਰੁਸਤ ਰਹਿੰਦਾ ਹੈ, ਤੇ ਮਨ ਜਿੰਨਾ ਇੱਕ ਜਗ੍ਹਾ ਟਿਕ ਜਾਵੇ ਓਨਾ ਹੀ ਤੰਦਰੁਸਤ ਰਹਿੰਦਾ ਹੈ। ਚੁਰਾਹੇ ਤੇ ਖੜੀਆਂ ਨੇਕੀ ਤੇ ਬਦੀ ਦੋਨੋਂ ਉਡੀਕ ਕਰਦੀਆਂ। ਕਰਮ ਚੰਗੇ ਹੋਣਗੇ ਤਾਂ ਨੇਕੀ ਗਲੇ ਲਗਾ ਲਵੇਗੀ, ਨਹੀਂ ਤਾਂ ਬਦੀ ਦੇ ਹਵਾਲੇ ਹੋ ਜਾਓਗੇ। ਜਿਸ ਦਿਨ ਤੁਸੀਂ ਆਪਣੇ ਹਾਸੇ ਦੇ ਮਾਲਕ ਖੁਦ ਬਣ ਜਾਓਗੇ, ਉਸ ਦਿਨ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਰਵਾ ਸਕਦਾ। ਜੇਕਰ ਚਾਹੁੰਦੇ ਹੋ ਕਿ ਪਰਮਾਤਮਾ ਮਿਲੇ ਤਾਂ ਕਰਮ ਇਹੋ ਜਿਹੇ ਕਰੋ ਕਿ ਦੁਆਵਾਂ ਮਿਲਣ। ਹੇ ਪਰਮਾਤਮਾ, ਕਿਵੇਂ ਕਰਾਂ ਸ਼ੁਕਰੀਆ ਤੇਰੀਆਂ ਮਿਹਰਬਾਨੀਆਂ ਦਾ। ਮੈਨੂੰ ਮੰਗਣ ਦਾ ਸਲੀਕਾ ਨਹੀਂ ਹੈ, ਪਰ ਤੂੰ ਦੇਣ ਦੀ ਹਰ ਅਦਾ ਜਾਣਦਾ ਹੈ। ਇਸ ਪੂਰੀ ਕਾਇਨਾਤ ਵਿੱਚ ਮੇਰੇ ਜ਼ਰਾ ਕੁ ਵਜੂਦ ਦਾ ਕੋਈ ਤਾਂ ਕਾਰਨ ਹੋਵੇਗਾ, ਕਿਉਂਕਿ ਮੇਰਾ ਉਹ ਡਾਢਾ ਕੋਈ ਵੀ ਚੀਜ਼ ਬੇਕਾਰ ਨਹੀਂ ਬਣਾਉਂਦਾ। ਪ੍ਰੇਮ ਚਾਹੀਦਾ ਤਾਂ ਸਮਰਪਣ ਖਰਚ ਕਰਨਾ ਪਵੇਗਾ, ਵਿਸ਼ਵਾਸ ਚਾਹੀਦਾ ਤਾਂ ਵਫਾਦਾਰੀ ਖਰਚ ਕਰਨੀ ਪਵੇਗੀ, ਸਾਥ ਚਾਹੀਦਾ ਤਾਂ ਸਮਾਂ ਖਰਚ ਕਰਨਾ ਪਵੇਗਾ। ਕਿਸ ਨੇ ਕਿਹਾ ਕਿ ਰਿਸ਼ਤੇ ਮੁਫਤ 'ਚ ਮਿਲਦੇ ਨੇ? ਮੁਫਤ ਵਿੱਚ ਤਾਂ ਹਵਾ ਵੀ ਨਹੀਂ ਮਿਲਦੀ। ਸਾਹ ਵੀ ਤਾਂ ਹੀ ਆਉਂਦਾ ਜਦੋਂ ਇੱਕ ਸਾਹ ਛੱਡਿਆ ਜਾਵੇ।
ਜੋ ਵਿਅਕਤੀ ਸੱਚ ਤੇ ਅੜਿਆ ਹੈ, ਉਸ ਦੇ ਨਾਲ ਪਰਮਾਤਮਾ ਖੜਾ ਹੈ। ਅੰਨ੍ਹੇ ਵਿਅਕਤੀ ਨੂੰ ਗੁਰੂ ਘਰ ਆਏ ਵੇਖ ਕੇ ਲੋਕ ਹੱਸ ਕੇ ਬੋਲੇ, ਗੁਰੂ ਘਰ ਦਰਸ਼ਨ ਦੇ ਲਈ ਆਇਆ ਤਾਂ ਹੈ, ਪਰ ਕੀ ਪਰਮਾਤਮਾ ਨੂੰ ਦੇਖ ਪਾਓਗੇ? ਉਸ ਅੰਨ੍ਹੇ ਵਿਅਕਤੀ ਨੇ ਬਹੁਤ ਹੀ ਪਿਆਰਾ ਜਵਾਬ ਦਿੱਤਾ, ਮੈਂ ਦੇਖਾਂ ਜਾਂ ਨਾ ਦੇਖਾਂ, ਕੀ ਫਰਕ ਪੈਂਦਾ ਹੈ? ਮੇਰਾ ਪਰਮਾਤਮਾ ਤਾਂ ਮੈਨੂੰ ਦੇਖ ਹੀ ਲਵੇਗਾ। ਦ੍ਰਿਸ਼ਟੀ ਨਹੀਂ, ਦ੍ਰਿਸ਼ਟੀਕੋਣ ਸਹੀ ਹੋਣਾ ਚਾਹੀਦਾ। ਪਰੇਸ਼ਾਨੀ ਦਾ ਕੋਈ ਪੈਮਾਨਾ ਨਹੀਂ ਹੁੰਦਾ। ਕੁਝ ਲੋਕ ਤਾਂ ਇਹ ਸੋਚ ਕੇ ਪਰੇਸ਼ਾਨ ਹੁੰਦੇ ਨੇ ਕਿ ਸਾਹਮਣੇ ਵਾਲਾ ਇੰਨਾ ਖੁਸ਼ ਕਿਉਂ ਹੈ। ਜਦੋਂ ਦਿਮਾਗ ਠੰਡਾ ਰਹੇ, ਜ਼ੁਬਾਨ ਨਰਮ ਰਹੇ ਤੇ ਦਿਲ ਵਿੱਚ ਰਹਿਮ ਰਹੇ, ਤਾਂ ਘਰ ਵਿੱਚ ਤਾਂ ਕੀ, ਜ਼ਿੰਦਗੀ ਵਿੱਚ ਵੀ ਸ਼ਾਂਤੀ ਤੇ ਖੁਸ਼ੀ ਛਾ ਜਾਂਦੀ ਹੈ। ਜਦੋਂ ਕੱਲ੍ਹ ਦਾ ਦਿਨ ਵੇਖਿਆ ਹੀ ਨਹੀਂ, ਤਾਂ ਅੱਜ ਦਾ ਦਿਨ ਕਿਉਂ ਖਰਾਬ ਕਰਨਾ? ਜਿਸ ਘੜੀ ਵਿੱਚ ਅੱਜ ਹੱਸ ਸਕਦੇ ਹਾਂ, ਉਸ ਘੜੀ ਵਿੱਚ ਕੱਲ੍ਹ ਦੇ ਲਈ ਕਿਉਂ ਰੋਣਾ? ਜੋ ਲੋਕ ਮਨ ਵਿੱਚ ਉਤਰਦੇ ਨੇ, ਉਹਨਾਂ ਨੂੰ ਸੰਭਾਲ ਕੇ ਰੱਖੋ, ਤੇ ਜੋ ਲੋਕ ਮਨ ਤੋਂ ਉਤਰਦੇ ਨੇ, ਉਹਨਾਂ ਤੋਂ ਸੰਭਲ ਕੇ ਰਹੋ। ਜੇਕਰ ਗਿਲਾਸ ਦੁੱਧ ਨਾਲ ਭਰਿਆ ਹੋਵੇ ਤਾਂ ਤੁਸੀਂ ਉਸ ਵਿੱਚ ਹੋਰ ਦੁੱਧ ਨਹੀਂ ਪਾ ਸਕਦੇ, ਪਰ ਜੇਕਰ ਤੁਸੀਂ ਸ਼ੱਕਰ ਪਾ ਲਓਗੇ ਤਾਂ ਸ਼ੱਕਰ ਆਪਣੀ ਜਗ੍ਹਾ ਬਣਾ ਲੈਂਦੀ ਹੈ ਤੇ ਆਪਣੇ ਹੋਣ ਦਾ ਅਹਿਸਾਸ ਵੀ ਦਿਵਾਉਂਦੀ ਹੈ। ਇਸੇ ਤਰ੍ਹਾਂ ਚੰਗੇ ਲੋਕ ਹਰ ਕਿਸੇ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਲੈਂਦੇ ਨੇ। ਸਮਾਂ ਸਭ ਦਾ ਆਉਂਦਾ ਹੈ, ਬਸ ਸਮਾਂ ਆਉਣ 'ਚ ਥੋੜ੍ਹਾ ਸਮਾਂ ਲੱਗਦਾ ਹੈ। ਜਦੋਂ ਤਲਾਬ ਭਰਦਾ ਤਾਂ ਮੱਛੀਆਂ ਕੀੜੀਆਂ ਨੂੰ ਖਾਂਦੀਆਂ, ਤੇ ਜਦੋਂ ਤਲਾਬ ਖਾਲੀ ਹੋਵੇ ਤਾਂ ਉਹੀ ਕੀੜੀਆਂ ਮੱਛੀਆਂ ਨੂੰ ਖਾ ਜਾਂਦੀਆਂ। ਮੌਕਾ ਸਭ ਨੂੰ ਮਿਲਦਾ ਤੇ ਸਮਾਂ ਸਭ ਦਾ ਆਉਂਦਾ ਹੈ। ਆਪਣੀ ਕਿਸੇ ਵੀ ਗੱਲ ਤੇ ਗਰੂਰ ਨਾ ਕਰੋ। ਸਮੇਂ ਦਾ ਕੋਈ ਭਰੋਸਾ ਨਹੀਂ। ਸਮਾਂ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਹੈ। ਸਮਾਂ ਫਕੀਰ ਨੂੰ ਵੀ ਹਜ਼ੂਰ ਬਣਾ ਦਿੰਦਾ ਹੈ। ਸਮੇਂ ਦੀ ਕਦਰ ਕਰ ਐ ਬੰਦੇ, ਸਮਾਂ ਕੋਲੇ ਨੂੰ ਵੀ ਕੋਹੇ ਨੂਰ ਬਣਾ ਦਿੰਦਾ ਹੈ। ਬਦਲਾ ਲੈਣ ਵਿੱਚ ਕੀ ਮਜ਼ਾ ਹੈ? ਮਜ਼ਾ ਤਾਂ ਫਿਰ ਹੈ ਜੇ ਤੁਸੀਂ ਸਾਹਮਣੇ ਵਾਲੇ ਨੂੰ ਹੀ ਬਦਲ ਦੋ।
ਸਮਝਦਾਰ ਵਿਅਕਤੀ ਉਹ ਨਹੀਂ ਜੋ ਇੱਟ ਦਾ ਜਵਾਬ ਪੱਥਰ ਨਾਲ ਦਵੇ, ਬਲਕਿ ਸਮਝਦਾਰ ਵਿਅਕਤੀ ਤਾਂ ਉਹ ਹੈ ਜੋ ਸੁੱਟੀਆਂ ਹੋਈਆਂ ਇੱਟਾਂ ਤੋਂ ਆਪਣਾ ਆਸ਼ਿਆਨਾ ਬਣਾ ਲਵੇ। ਜੇ ਕਿਸੇ ਨੇ ਤੁਹਾਡੇ ਰਸਤੇ ਵਿੱਚ ਕੰਡੇ ਵਿਛਾਏ ਹੋਣ ਤਾਂ ਉਹਨਾਂ ਨੂੰ ਮੁਸਕਰਾ ਕੇ ਹਟਾ ਦਿਓ, ਪਰ ਜੇ ਤੁਸੀਂ ਵੀ ਬਦਲੇ ਵਿੱਚ ਉਹਨਾਂ ਦੀਆਂ ਰਾਹਾਂ 'ਚ ਕੰਡੇ ਵਿਛਾਓਗੇ ਤਾਂ ਦੁਨੀਆ ਵਿੱਚ ਕੰਡੇ ਹੀ ਕੰਡੇ ਹੋ ਜਾਣਗੇ। ਬਹਿਸ ਤੇ ਗੱਲਬਾਤ ਵਿੱਚ ਬਹੁਤ ਫਰਕ ਹੁੰਦਾ ਹੈ। ਬਹਿਸ ਸਿਰਫ ਇਹ ਸਿੱਧ ਕਰਦੀ ਹੈ ਕਿ ਕੌਣ ਸਹੀ ਹੈ, ਬਲਕਿ ਗੱਲਬਾਤ ਇਹ ਤੈਅ ਕਰਦੀ ਹੈ ਕਿ ਕੀ ਸਹੀ ਹੈ। ਦੂਸਰਿਆਂ ਦੀਆਂ ਸ਼ਰਤਾਂ ਤੇ ਸੁਲਤਾਨ ਬਣਨ ਨਾਲੋਂ ਕਈ ਗੁਣਾ ਚੰਗਾ ਹੈ ਕਿ ਆਪਣੀ ਹੀ ਮੌਜ ਦਾ ਫਕੀਰ ਬਣ ਜਾਣਾ। ਜ਼ਿੰਦਗੀ ਵਿੱਚ ਦੋ ਚੀਜ਼ਾਂ ਕਦੇ ਨਾ ਕਰਿਓ, ਝੂਠੇ ਇਨਸਾਨ ਨਾਲ ਪ੍ਰੇਮ ਤੇ ਸੱਚੇ ਇਨਸਾਨ ਨਾਲ ਚਲਾਕੀਆਂ। ਪੱਚੀ ਸਾਲ ਦੀ ਉਮਰ ਤੱਕ ਸਾਨੂੰ ਪਰਵਾਹ ਹੀ ਨਹੀਂ ਹੁੰਦੀ ਕਿ ਲੋਕ ਕੀ ਕਹਿਣਗੇ, ਤੇ ਪੰਜਾਹ ਸਾਲ ਦੀ ਉਮਰ ਤੱਕ ਅਸੀਂ ਇਸ ਡਰ ਵਿੱਚ ਹੀ ਜਿਉਂਦੇ ਹਾਂ ਕਿ ਲੋਕ ਕੀ ਕਹਿਣਗੇ, ਤੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਪਤਾ ਲੱਗਦਾ ਹੈ ਕਿ ਸਾਡੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਸੀ। ਜ਼ਿੰਦਗੀ ਤੋਂ ਕੁਝ ਪਲ ਚੁਰਾ ਕੇ ਬਟੂਏ 'ਚ ਰੱਖਦਾ ਰਿਹਾ, ਕਿਤੇ ਵਿਹਲੇ ਟਾਈਮ ਖਰਚ ਕਰਾਂਗੇ, ਬਸ ਇਹੀ ਸੋਚਦਾ ਰਿਹਾ। ਜੇਬ ਫਟਦੀ ਰਹੀ, ਕਰਦਾ ਰਿਹਾ ਤਰਪਾਈ, ਫਿਸਲਦੀਆਂ ਰਹੀਆਂ ਖੁਸ਼ੀਆਂ, ਕਰਦਾ ਰਿਹਾ ਭਰਪਾਈ। ਇੱਕ ਦਿਨ ਵਿਹਲਾ ਟਾਈਮ ਪਾਇਆ ਤਾਂ ਸੋਚਿਆ ਖੁਦ ਨੂੰ ਰਜਾਵਾਂ, ਸਾਲਾਂ ਤੋਂ ਜੋ ਜੋੜੇ ਸੀ ਪਲ ਅੱਜ ਖਰਚ ਕਰ ਆਵਾਂ। ਖੋਲ੍ਹਿਆ ਬਟੂਆ, ਪਲ ਨਹੀਂ ਸੀ, ਪਤਾ ਨਹੀਂ ਕਿੱਥੇ ਬੀਤ ਗਏ। ਮੈਂ ਤਾਂ ਖਰਚੇ ਵੀ ਨਹੀਂ, ਪਤਾ ਨਹੀਂ ਕਿੱਥੇ ਬੀਤ ਗਏ। ਫੁਰਸਤ ਮਿਲੀ ਤਾਂ ਸੋਚਿਆ ਖੁਦ ਨਾਲ ਹੀ ਮਿਲ ਆਵਾਂ, ਸ਼ੀਸ਼ੇ 'ਚ ਵੇਖਿਆ ਤਾਂ ਪਹਿਚਾਣ ਹੀ ਨਾ ਪਾਵਾਂ। ਧਿਆਨ ਨਾਲ ਵੇਖਿਆ, ਵਾਲਾਂ ਤੇ ਚਾਂਦੀ ਜਿਹੀ ਚੜ੍ਹੀ ਸੀ, ਸੀ ਤਾਂ ਮੇਰੇ ਜਿਹਾ, ਪਰ ਪਤਾ ਨਹੀਂ ਕੌਣ ਖੜ੍ਹਾ ਸੀ। ਜੀਵਨ ਬਹੁਤ ਕੀਮਤੀ ਹੈ, ਆਪਣੇ ਜੀਵਨ ਨੂੰ ਖੁੱਲ੍ਹ ਕੇ ਜੀਓ ਤੇ ਹਮੇਸ਼ਾ ਖੁਸ਼ ਰਹੋ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।
ਤੁਸੀਂ ਸਾਡੇ ਟੂ the point channel ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਚੰਗੇ ਲੱਗਦੇ ਹੋਣਗੇ। ਜੇਕਰ ਤੁਹਾਨੂੰ ਗੌਤਮ ਬੁੱਧ ਜੀ ਦੇ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਵੱਧ ਤੋਂ ਵੱਧ ਲੋਕਾਂ ਤੱਕ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਉਹ ਜ਼ਰੂਰ ਪਹੁੰਚਣ। ਤੇ ਮੈਂ ਤੁਹਾਡਾ ਦੋਸਤ ਮਿਲਦਾ ਰਹਾਂਗਾ ਤੁਹਾਨੂੰ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ।